ਅਜਲਕਦਰ ਸਰ ਹੱਦੀਪਿੰਡ ਰਾਮ ਸਿੰਘ ਵਾਲੀ ਪੈਣੀ ਦੇ ਨਜ਼ਦੀਕ ਸੜਕ ਤੇ ਪਿਆ ਪਾੜ ਭਾਵੇਂ ਹੁਣ ਭਰ ਦਿੱਤਿਆ ਹੈ ਪਰ ਅਜੇ ਵੀ ਇੱਥੇ ਰਸਤਾ ਸਹੀ ਨਾ ਹੋਣ ਕਾਰਨ ਇੱਥੋਂ ਗੁਜ਼ਰਨ ਵਾਲੇ ਲੋਕਾਂ ਨੂੰ ਬਾਰੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਇਲਾਕੇ ਦੇ ਲੋਕਾਂ ਨੇ ਦੱਸਿਆ ਕਿ ਇੱਥੇ ਪਾੜ ਪੈ ਜਾਣ ਤੋਂ ਬਾਅਦ ਉਹਨਾਂ ਵੱਲੋਂ ਮੰਡੀ ਬੋਰਡ ਦੇ ਸਹਿਯੋਗ ਨਾਲ ਇਹ ਪਾੜ ਨੂੰ ਭਰਿਆ ਗਿਆ ਸੀ ਜਿਸ ਕਾਰਨ ਇਹ ਰਸਤਾ ਕੁਝ ਚੱਲਣ ਯੋਗ ਬਣ ਗਿਆ ਹੈ। ਹਾਲਾਂਕਿ ਅਜੇ ਵੀ ਇੱਥੇ ਮਿੱਟੀ ਕੱਟੇ ਅਤੇ ਟੋਇਆਂ ਵਿੱਚੋਂ ਗੁਜ਼ਰਨ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉਹਨਾਂ ਨੇ ਇਸ ਸੜਕ ਨੂੰ ਪੱਕਾ ਕਰਨ ਤੋਂ ਇਲਾਵਾ ਬਾਕੀ ਸੜਕਾਂ ਦੀ ਵੀ ਜਲਦੀ ਤੋਂ ਜਲਦੀ ਮੁਰੰਮਤ ਕਰਵਾਉਣ ਅਤੇ ਸੜਕਾਂ ਦੇ ਆਲੇ-ਦੁਆਲੇ ਦੀਵਾਰ ਬਣਵਾਉਣ ਦੀ ਮੰਗ ਕੀਤੀ ਹੈ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਹੜ੍ਹ ਕਾਰਨ ਸੜਕਾਂ ਟੁੱਟਣ ਤੋਂ ਬਚ ਸਕਣ। ਜਿਹੜੀ ਇਹ ਸੜਕ ਤੇ ਆਪਾਂ ਇਸ ਟੈਂਪ ਖੜੇ ਪੈਣ ਨਿਰਮ ਸਿੰਘ ਵਾਲੀ ਬਹਿਣੀ ਤੋਂ ਤੋੜ ਹੋਇਆ ਸੀ ਗਾਜੀ ਟੋੜ ਹੋਣ ਨਾਲ ਇੱਧਰ ਘਟੋਂ ਘਾਟੇ ਪੰਜਾਹ ਤੋਂ 100 ਫੁੱਟ ਥੱਲੇ ਡੁੱਗ ਗਿਆ ਔਰ 200 ਫੁੱਟ ਜਿਹੜਾ ਪਾੜ ਹੋਇਆ ਸੀਗਾ ਹੁਣ ਸਾਨੂੰ 3 ਤੋਂ 4 ਦਿਨ ਹੋ ਗਏ ਇੱਥੇ ਮਿਹਨਤ ਕਰਦਿਆਂ ਨੂੰ ਪਿੰਡ ਮਾਤਮ ਨਗਰ ਢੋਲੜੀ ਬਾਨੀ ਕੱਲਾ ਪਿੰਡ ਦੀ ਸਹਿਯੋਗ ਨਾਲ ਔਰ ਮੰਡੀ ਬੋਰਡ ਦੀ ਸਹਿਯੋਗ ਨਾਲ ਜਿਹੜਾ ਕੱਲ ਅਸੀਂ ਰਸਤਾ ਚੱਲਣਯੋਗ ਬਣਾ ਸਕੇ ਆ ਔਰ ਮੰਡੀ ਬੋਰਡ ਵਾਲਿਆਂ ਦਾ ਵੀ ਧੰਨਵਾਦ ਕਰਨਿਆ ਜਿਨ੍ਹਾਂ ਉਹਨਾਂ ਸਾਡਾ ਪੂਰਾ ਸਾਥ ਦਿੱਤਾ ਹੈ ਮੋਢੇ ਨਾ ਮੋਢਾ ਲਾ ਕੇ ਖੜੇ ਰਏ ਅਸੀਂ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਰਏ ਕਈ ਰਸਤੇ ਵਾਲੇ ਜਿਹੜੇ ਆਂਦੇ ਰਏ ਸੰਸਤਾ ਉਹਨਾਂ ਨੇ ਵੀ ਅਸੀਂ ਬੇਨਤੀ ਕੀਤੀ ਕਿ ਬਈ ਪਰਲੇ ਰਸਤੇ ਤੁਸੀਂ ਚਲੇ ਜਾਓ ਸਾਡਾ ਕੰਮ ਚੱਲ ਰਿਹਾ ਸਾਡੇ ਕੰਮ ਇੱਥੇ ਵੀ ਕਰਨਾ ਪਾਓ ਫਿਰ ਵੀ ਉਹ ਕਾਰਜਯੋਗ ਨੇ ਜਿਹੜਾ ਸਾਡਾ ਕਹਿਣਾ ਮੰਨ ਕੇ ਉਹ ਔਰਲੀ ਥੈੜ ਚਲੇ ਵੀ ਗਏ ਨੇ ਲੇਕਿਨ ਜਿਹੜਾ ਹੁਣ ਅੱਜ ਦਾ ਮੁੱਦਾ ਮੇਨ ਇਹ ਸੜਕ ਹੁਣ ਘੱਟੋਂ ਘੱਟ 4 ਫੁੱਟ ਉੱਚੀ ਹੋਣੀ ਚਾਹੀਦੀ ਏ ਜਿਹੜੀ ਸੜਕ ਤੇ ਆਪਾਂ ਖੜੇ ਆ ਔਰ ਇਹਦਾ ਦੋਨਾ ਸਾਈਡਾਂ ਤੋਂ ਦੁਆਰਾ ਬਣਾ ਕੇ ਜਿਹੜਾ ਪੱਕਾ ਹੱਲ ਕੀਤਾ ਜਾਵੇ ਜਿਹੜਾ ਆਉਣ ਵਾਲੇ ਸਮੇਂ 'ਚ ਕੋਈ ਜੁਹਾੜ ਜਾਂ ਕਿਸੇ ਤਰ੍ਹਾਂ ਦੀ ਮੁਸ਼ਕਲ ਆਦੀਏ ਉਹਦੇ ਨਾਲ ਜਿਹੜੇ ਪਿੰਡ ਦੇ ਜਿੰਨੇ 12 ਤੋਂ 13 ਪਿੰਡ ਹੈਗੇ ਆ ਜਿਹੜਾ ਫਾਇਲ ਤੇ ਨਾਲ ਸੰਪਰਕ ਨਾ ਟੁੱਟ ਸਕੇ ਜਿਹੜੇ ਇਹ ਹੁਣ ਮੰਨ ਕੇ ਚਲੋ ਜਦੋਂ ਹਾੜਾ ਆਵੇ 4 ਤੋਂ 5-5 ਫੁੱਟ ਪਾਣੀ ਪੁਰੋਂ ਚੱਲਣ ਲੱਗ ਜਾਂਦਾ ਜਿੰਦੇ ਨਾਲ ਹਰੇਕ ਪਿੰਡ ਦਾ ਸੰਪਰਕ ਟੁੱਟ ਜਾਂਦਾ ਉਨ ਦੇ ਨਾਲ ਕੰਨਿਆਰੀ ਕੋਈ ਜੇ مریض ਹੈ ਹਾਰਡ ਦਾ ਇੱਕੇ ਦਮ ਹੋ ਸਕਦਾ ਕਿਸੇ ਨੂੰ ਸੱਪ ਲੜ ਜਾਏ ਉਹ ਤਕਰੀਬਨ ਹੁਣ ਇੱਥੇ ਆਪ ਆ ਦੇਖੀ ਹੈ ਐਸਾ ਇਹਦਰ ਢੰਗੜਾ ਪਹਿਣੀ ਰੱਤਲੀ ਬਹਿਣੀ ਸੱਪ ਲੜਿਆ ਜਿਹੜਾ ਉਹਦੇ ਪ੍ਰੋਪਰ ਪਹੁੰਚਿਆ ਨਹੀਂ ਗਿਆ ਹਲਾਜ ਨਹੀਂ ਹੋ ਸਕੇ ਉਹਦੀ ਮੌਤ ਹੀ ਹੋ ਗਈ ਸੀ ਇਸ ਕਰਨਾ ਸੀ ਸਰਕਾਰਾਂ ਨੂੰ ਬੇਨਤੀ ਕਰਦੇ ਆ ਵਾਰ-ਵਾਰ ਜਦੋਂ ਤੱਕ ਸਾਡਾ ਹੱਲ ਨਹੀਂ ਨਾ ਹੋਵੇਦਾ ਉਦੋਂ ਤੱਕ ਬੇਨਤੀ ਕਰਦੇ ਰਹਿਵਾਂ ਆ ਦੇ ਸਾਡੀਆਂ ਸੜਕਾਂ ਹੋਰ ਸਾਡਾ ਜਿਹੜਾ ਪੁਲ ਹੈ ਉਹ 7 ਫੁੱਟ ਉੱਚਾ ਹੋਣਾ ਚਾਹੀਦਾ ਜਿੰਦੇ ਨਾਲ ਸਾਡੇ 12 ਤੋਂ 13 ਪਿੰਡ ਲੱਗਦੇ ਆਂ ਦਰਿਆਤ ਦੇ ਢਰ ਤਾਹਣੀਆਂ ਵਿੱਚ ਪਾਈਏ ਤਾਂ ਘੱਟੋਣ ਘੱਟ 16 ਪਿੰਡ ਵਰਦੇ ਉਹ ਸਾਵਨਾ ਤੇ ਇਹਨਾਂ ਦੇ ਜਿਹੜਾ ਸੰਪਰਕ ਕਿਸੇ ਪਿੰਡ ਦਾ ਇਹਨਾਂ ਟੁੱਟ ਸਕੇ ਉਹ ਸਾਵਨਾ ਸਰਕਾਰ ਨੂੰ ਇੱਕ ਵਾਰੀ ਪੈਸਾ ਲਾਉਣ ਦੀ ਜ਼ਰੂਰਤ ਹੈ ਵਾਰ-ਵਾਰ ਪੈਸਾ ਨਾ ਲਾਵੇ ਪਿੰਡੋ ਤੇ ਬਜਰੀ ਦਾਣਾ ਮੈਂ ਉਹਨਾਂ ਜਿਹੜਾ ਦੂਜਾ ਬਣਦੀ ਹੈ ਸਲੇਬ ਵਾਲੀ ਸੜਕ ਉਹ ਮਜ਼ਬੂਤ ਹੁੰਦੀ ਸਲੇਬ ਵਾਲੀ ਸੜਕ ਬਣਾਈ ਜਾਵੇ ਜਿਹੜੀ ਟੁੱਟੇ ਨਾ ਇਹ ਹਾਲੇ ਗੱਟੇ ਲਾਈ ਜਾਂਦੇ ਆ ਮੰਡੀ ਬੋਰਡ ਵਾਲੇ ਇਹਨਾਂ ਆਲੇ ਆਪ ਦਾ ਕੰਮ ਕਰਕੇ ਉਸ ਤੋਂ ਬਾਅਦ ਰਸਤਾ ਖੋਲਣਗੇ ਅੱਜ ਤੱਕ ਦੋਨਾਂ ਸਾਈਡ ਤੋਂ ਗੱਟੇ ਲੱਗਣਗੇ ਜਿਹੜੀ ਇੱਧਰ ਵੀ 10 ਤੋਂ 15 ਫੁੱਟ ਟੋਇਆ ਹੈ ਤੇ ਔਰ ਇੱਧਰ ਵੀ 10 ਤੋਂ 15 ਫੁੱਟ ਟੋਇਆ ਹੈ ਉਹ ਤਾਂ ਨਹੀਂ ਮੰਡੀ ਬੋਰਡ ਵਾਲੇ ਖੜ ਕੇ ਚਲਾ ਰਹੇ ਕਿ ਕਿਥੇ ਦਾ ਕੋਈ ਜਾਨਵਰ ਨਹੀਂ ਮarli ਨੁਕਸਾਨ ਨਾ ਹੋ ਸਕੇ ਇਹ ਹੁਣ ਇੱਧਰ ਪਾਣੀ ਹੈ ਇੱਧਰ ਪਾਣੀ ਹੈ ਹੁਣ ਆਪਾਂ ਨੂੰ ਇਹ ਵੀ ਪਤਾ ਹੈ ਕਿ ਆਪਣੇ ਸਾਈਡ ਕੋਈ ਮਿੱਟੀ ਸੁੱਕੀ ਹੈ ਨਹੀਂ ਸੀਗੀ ਆਪਾਂ ਮਿੱਟੀ ਗਿੱਲੀ ਪਾਈਏ ਦੋ ਪਾਸੋਂ ਪਾਣੀ ਉਹ ਦਲਦਲ ਤਾਂ ਇੱਕ ਵਾਰੀ ਬਣਨੀ ਹੈ ਕਟਣ ਕਟ 4 ਤੋਂ 5 ਦਿਨ ਨਿੱਪਰ ਸੁੱਕੀ ਮਿੱਟੀ ਨਾਲ ਰੇਤ ਦਾ ਪ੍ਰਬੰਧ ਕੀਤਾ ਜਾਵੇ ਤੇ ਫਿਰ ਇਹ ਦਲਦਲ 4 ਤੋਂ 5 ਦਿਨ ਰਵੇ ਦਿਓ ਉਸ ਤੋਂ ਬਾਅਦ ਰਸਤਾ ਵਧੀਆ ਚੱਲਣ ਯੋਗ ਹੋਵੇਗਾ ਹੁਣ ਲੋਕ ਵੀ ਓਕੇ ਲੰਘ ਰਹੇ ਹੋਣ ਹਾਂਜੀ ਹਾਂਜੀ ਬਹੁਤ ਓਕੇ ਉਹ ਜਿਹੜਾ ਇੱਕ ਵਾਰੀ ਆਰਜੀ ਰਸਤਾ ਚਲਾਇਆ ਸੀਗਾ ਉਹਦੇ ਤੇ ਵੀ ਜਦੋਂ ਗੱਡੀਆਂ ਲੰਘਦੀਆਂ ਦਲਦਲ ਬਣਦੀ ਏ ਉਹ ਜ਼ਿਆਦਾ ਬੈਠਦੀ ਏ ਓਕਾ ਹੀ ਹੈ ਜੀ ਮੈਂ ਤਾਂ ਇੱਥੇ ਆਇਆ ਸੀ ਤਕਦੀਰਾਂ ਵੇਖਿਆ ਇਹ ਛੇਦ ਮంత్రి ਹੈ ਗਿਆ ਉਹ ਉਹਨਾਂ ਨੇ ਨਹੀਂ ਸਮਝਿਆ ਕਿ ਇਹ ਤੇ ਮੈਂ ਖੜ ਕੇ 2 ਮਿੰਟ ਲੋਕਾਂ ਦੀ ਥਾਰ ਲੈ ਲਵਾਂ ਇੱਥੇ ਵੀ ਲੋਕ ਡੁੱਬਿਆ ਕਿੱਦੋਂ ਜੰਗੜ ਬਹਿਣੀ ਗਿਆ ਉਹਨਾਂ ਦਾ ਹੀ ਫਰਜ਼ ਬਣਦਾ ਸੀ ਕਿ ਇਹ ਤੇ ਮੈਂ ਸੜਕ ਦੇਖਦਾ ਕੋ 2 ਮਿੰਟ ਕੰਮ ਤੋਂ ਕੰਮ 2 ਮਿੰਟ ਤਾਂ ਖੜਨਾ ਚਾਹੀਦਾ ਐ ਫਿਰ ਵੋਟ ਪਾਈਏ ਲੋਕਾਂ ਨੇ ਪਾਈਏ ਮੰਤਰੀ ਬਣਾਇਆ ਤਾਂ ਲੋਕਾਂ ਨੇ ਬਣਾਇਆ ਹੈ ਸਤਕਾਰ ਜੋ ਹੈ ਜੋ ਸਾਡੇ ਇੱਥੇ ਅੱਜ ਸਾਡੇ ਹੜ ਪੀੜਤਾ ਲੋਕਾਂ ਦਾ ਜਾਇਜਾ ਲੈਣ ਤੇ ਸਹਾਇਤਾ ਕਰਨ ਆਏ ਨੇ ਫਿਰ ਵੇਸੀ ਸਤਕਾਰ ਜੋ ਕਰਦੇ ਆ ਜਿਹੜੇ ਸਾਡਾ ਸਾਰ ਲੈਣ ਆਏ ਨੇ ਲੇਕਿਨ ਜੋtheta ਮੰਤਰੀ ਹੈਗੇ ਆ ਉਹਨਾਂ ਨੂੰ ਹਰੇਕ ਪਿੰਡ ਦੇ ਵਿੱਚ ਹਰੇਕ ਪਿੰਡ ਦੇ ਵਿੱਚ ਮੈਡੀਕਲ ਸਵੇਰ ਤੋਂ ਲੈ ਕੇ ਸ਼ਾਮ ਤੱਕ ਘਟਣ-ਕਟਦਾ 15 ਦਿਨ ਜਦੋਂ ਤੱਕ ਉਹ ਪਾਣੀ ਤਗਰੀਬਨ ਚੱਲ ਰਿਹਾ ਹੈ ਪਾਣੀ ਹਟੇ ਤੋਂ ਬਾਅਦ ਐਜੀ ਗੰਦੀ ਸਮੈਲ ਆਉਂਦੀ ਜਿੰਦੇ ਨਾ ਬੁਹਾਰੀਆਂ ਲੱਗਦੀਆਂ ਬੁਖਾਰ, ਜੁਕਾਮ, ਸਿਰਦਰਦ, ਬਲੱਡ ਪ੍ਰੈਸ਼ਰ ਐਜੇ ਕਈ ਬੁਹਾਰੀਆਂ ਆਉਂਦੀਆਂ ਜਿੰਦੇ ਨਾਲ ਕਈ ਤੇਹ ਲੋਕਾਂ ਦਾ ਔਰ ਸਾਡੇ ਇਲਾਜ ਹੋ ਸਕੇ ਹਰੇਕ ਪਿੰਡੇ ਚ ਕੰਪ ਹੋਣਾ ਚਾਹੀਦਾ ਹੈ ਜੀ ਗੱਡੀ ਲੁਗਾ ਕੇ ਲੈ ਗਿਆ ਜੀ ਰੁਕੇ ਨਹੀਂ ਜੀ ਇਹ ਗੇਤੀ ਰਸਤਾ ਹੈਗਾ ਬਾਰਾ ਤੋਂ ਤੇਰਾ ਪਿੰਡਾਂ ਨੂੰ ਤੇ ਇੱਕੋ ਹੀ ਰਸਤਾ ਲੱਗਦਾ ਹੈ ਜੀ ਜੀ ਤੁ ਆਪ ਆ ਇਸ ਟਾਈਮ ਖੜੇ ਆ ਨਾ ਇੱਥੋਂ ਲੈ ਤੇ ਤਕਰੀ ਵੰਢੇੜ ਤੋਂ ਪੌਣੇ 2 ਕਿਲੋਮੀਟਰ ਬਣਦੀ ਏ ਕੋਲ ਜਿਹੜਾ ਕਾਂ ਵਾਲੇ ਪੱਤਣ ਵੱਜਦਾ ਟੋਟਲ ਰਸਤਾ ਇਦਾਂ ਹੀ ਹੈ ਉਹ ਜਾਨੀ ਕਿ ਇਹ ਥੋੜਾ ਜਿਹਾ ਟੁੱਟ-ਪੁੱਟਿਆ ਹੈ ਉਹ ਫਿਰ ਪੱਥਰ ਪਟੀ ਚ ਕੇ ਕੰਨਾਂ ਦੇ ਮੋੜਸਾਂ ਵਾਲਾ ਨੇ ਪਹੁੰਚਿਆ ਗੱਡੀਆਂ ਦੀਆਂ ਗੇਡੀਆਂ ਟੁੱਟ ਰਹੀਆਂ ਨੇ ਜਿਹੜੇ ਆਂਦੇ ਆ ਨੁਕਸਾਨ ਤਕਰੀਬਨ ਸਾਰਿਆਂ ਦਾ ਹੀ ਆ ਜੀ ਉੱਥੇ ਕੋਈ ਮੁਰੱਬਰ ਸ਼ੁਰੂ ਕੀਤੀ ਗਈ ਨਾ ਨਾ ਜੀ ਇਹ ਤਾਂ ਨਾ ਦੇਖੋ ਜੀ ਅਸੀਂ ਚਲੋ ਪਿੰਡ ਵਾਲੇ ਦੇ ਸਹਿਯੋਗ ਨਾਲ ਕੋਈ ਮੰਡੀ ਬੋਰਡ ਵਾਲਿਆਂ ਨੂੰ ਮਿੰਟ ਕੀਤੀ ਜੀ ਕਿ ਖਾੜਾ ਰਸਤਾ ਚਲਾਓ ਜੁਕਾਲ ਨੂੰ ਕੋਈ ਬੁਮਾਰ ਹੁੰਦਾ ਤੋਂ ਨੂੰ ਅਸੀਂ ਫਾਇਲ ਕਰਤਾ ਤੱਕ ਤਲ ਜਾ ਸਕੀਏ ਉਹ ਵੀ ਅਸੀਂ ਨਹੀਂ ਮੰਨ ਕੇ ਚੱਲ ਚੱਲੋ ਸਾਡਾ ਪਿੰਡ ਵੀ ਤਕਰੀਬਨ ਉਹ ਦਿਨ ਹਿੱਕਲ ਖਾੜੇ ਪਿੰਡ ਦੇ ਲੇਡੀਜ਼ ਦਿੱਲੀ ਹੋਈ ਸੀਗੀ ਉਹ ਜੋ ਇਧਰੋਂ ਟੱਪਦੇ ਸੀ ਇਧਰ ਆਲੇ ਗਾਲੀ ਕੱਢਦੇ ਸੀ ਇਧਰੋਂ ਟੱਪਦੇ ਸੀ ਤੇ ਇਧਰ ਆਲੇ ਗਾਲੀ ਕੱਢਦੇ ਸੀ ਉਹਦੇ ਕਾਰਨ ਸਾਡੇ ਪਿੰਡ ਵਾਲੇ ਇੱਕ ਇੱਕ ਜੁਟ ਹੋ ਕੇ ਲੱਗੇ ਨਾਲ ਮੰਡੀ ਬੋਰਡ ਵਾਲਿਆਂ ਤੇ ਜਿਹੜਾ ਇਹ ਸਾਡੇ ਪਿੰਡ ਵਾਲਿਆਂ ਦੇ ਸਹਿਯੋਗ ਨਾਲ ਸੜਕ ਤੇ ਤਿਆਰ ਕਰਵਾਈਏ ਦੇਖੋ ਜੀ ਹੁਣ ਮੰਨ ਕੇ ਚੱਲ ਜੋ ਉਹਨਾਂ ਦੀ ਜਮੀਨ ਹੈਗੀ ਉਹ ਵੀ ਜਮੀਨ ਪਤਦੀ ਏ ਜੇ ਉਹਦਾਂ ਦੀਗੀ ਇਹਨਾਂ ਦੀ ਪਤਦੀ ਏ ਗੋਨਾ ਕਰਾਂ ਦੇ ਦੇਖੋ ਜੀ ਹੁਣ ਮੰਨ ਕੇ ਚੱਲ ਜੋ ਆਪਾਂ ਸੜਕਾ ਦੇ ਜੋ ਹੜਾ ਤੇ ਆਈਏ ਨਾ ਸਰਕਾਰਾਂ ਨੂੰ ਮੰਨ ਕੇ ਚੱਲ ਪ੍ਰੋਪਰ ਕੰਮ ਕਰਨਾ ਚਾਹੀਦਾ ਸਿੱਖਿਆ ਲੈਣੀ ਚਾਹੀਦੀ ਦਵਾਈ ਵਾਲਿਆਂ ਕੋਲ ਹੜ 2023 ਤੇ ਦਵਾਈ ਆਇਆ ਪੂਜਾ ਉਸ ਤੋਂ ਬਾਅਦ ਉਹਨਾਂ ਨੇ ਐਂਜਾ ਪਰ ਜੈਕਟ ਲਾ ਦਿੱਤਾ ਬਣਾ ਦਿੱਤੇ ਜਿਹੜੇ ਆਉਣ ਵਾਲੇ ਸਮੇਂ 'ਚ ਹੜ ਨਾ ਸਰਕਾਰ ਆ ਜਿਹੜਾ ਆਪਨੇ ਭਾਰਤ ਸਰਕਾਰ ਹੈ ਔਰ ਸਟੇਟ ਸਰਕਾਰ ਦੋਨਾਂ ਨੂੰ ਦੋਨਾਂ ਨੂੰ ਸਿੱਖਿਆ ਲੈਣੀ ਚਾਹੀਦੀ ਏ ਹੁਣ ਸੰ 1955 ਤੋਂ ਲੈ ਕੇ ਅੱਜ ਤੱਕ ਲਗਭਗ ਸਾਰੇ ਸਟੇਟ ਕੋਈ ਹਮਾਚਾ ਨਹੀਂ ਬਚਿਆ ਕੋਈ ਪੰਜਾਬ ਨਹੀਂ ਬਚਿਆ ਕੋਈ ਯੂਪੀ ਨਹੀਂ ਬਚਦੀ ਹਰੇਕ ਸੇਟ ਝੜ ਆਉਂਦੇ ਨੇ ਉਹਨਾਂ ਨੂੰ ਸਰਕਾਰਾਂ ਨੂੰ ਇਹਦੇ ਕੰਮ ਕਰਨੇ ਚਾਹੀਦੇ ਨੇ ਜੇਰੇ ਆਉਣ ਵਾਲੇ ਸਮੇਂ ਤੇ ਹੜ੍ਹ ਨਾ ਆ ਆਉਣ ਇੱਕ ਵਾਰੀ ਦਵਾਈ ਝੜ ਆਇਆ ਸੀ ਚਾਹੀਏ ਤੋਂ ਉਹਨਾਂ ਨੇ ਇਹਦੇ ਬੰਦੋਬਸਤ ਕੀਤਾ ਦੁਬਾਰਾ ਹੜ੍ਹ ਨਾ ਆ ਆ ਯੂ ਆਏ ਪਾਣੀ ਆਏ ਸਿੱਧਾ ਸਮੁੰਦਰੇ ਚਲਾ ਜਾ ਉਸ ਤਰ੍ਹਾਂ ਦੀ ਦੋਨਾਂ ਸਰਕਾਰਾਂ ਨੂੰ ਸਟੇਟ ਨੂੰ ਵੀ ਔਰ ਭਾਰਤ ਸਰਕਾਰ ਨੂੰ ਉਹਨਾਂ ਕੋਲ ਸਿੱਖਿਆ ਲੈ ਕੇ ਕੰਮ ਕਰਨਾ ਚਾਹੀਦਾ ਮੈਂ ਫੇਰ ਵੀ ਤੁਹਾਡੇ ਮੱਥੇ ਉਰ ਆ ਇਹ ਕਹਿਣਾ ਪੈ ਕੇ ਕਰ ਰੁਪਈਏ ਇੱਕ ਵਾਰ ਰੁਪਈਆ ਲਾਓ ਦਬਾਰਾ ਰੁਪਈਆ ਨਾਲ ਤੇ ਆਨੇ ਦੀ ਸਾਡਾ ਜਲਦ ਤੋਂ ਜਲਦ ਜਿੰਨਾ ਸਰਕਾਰ ਕੋਲ ਜਲਦ ਹੋ ਥਕੇ ਉਹਨਾਂ ਸਾਡੀ ਸੜਕ ਬਣਾਣ ਥਕੇ ਜਿੰਨਾ ਸਾਡੇ ਬੱਚੇ ਸਕੂਲ ਨੂੰ ਆ ਥਾਡੇ ਡੇਢ ਤੋਂ 2 ਮਹੀਨੇ ਹੋ ਗਏ ਸਾਡੇ ਬੱਚੇ ਸਕੂਲ ਨਹੀਂ ਜਾਏ ਫੜਕਾ ਟੁੱਟ ਜਾਂ ਨਹੀਂ ਬਹਿਣਾ ਆ ਨਹੀਂ ਦੀ ਪੜਾਈ ਬੋਲ ਨਾ ਹੋ ਰਹੀ ਏ ਜਲਦ ਤੋਂ ਜਲਦ ਸਰਕਾਰ ਦੇ ਮੰਗ ਅੱਗੇ ਕਰਦੇ ਆ ਕਿ ਸੜਕ ਬਣਾ ਕੇ ਨੌ ਪੱਕਾ ਵਧੀਆ ਬਣਾਈ ਜਾਵੇ ਜਿੰਨਾ ਸਾਡੇ ਬੱਚੇ ਵੀ ਜਾ ਸਕਣ ਸਕੂਲੇ ਔਰ ਇਧਰ ਮੰਡੀ ਬੋਰਡ ਵੀ ਏ ਜਿੰਦੇ ਨਾਲ ਹੋਣ ਵਾਲੇ ਸਾਹਮਣੇ ਕੀਵੇਂ ਉਹ ਕਾਇਤੀ ਹੈਗੀ ਖਾਤਾ ਆਦਿਆ ਨੇ ਜਾਂ ਮੰਡੀ ਬੋਰਡ ਦੇ ਕੰਮ ਕਈ ਹੁੰਦੇ ਨੇ ਉਹ ਕੰਮ ਹੋ ਸਕਣ